ਹਾਂਜੀ, ਆਪਾਂ ਆ ਗਏ ਦਿੱਲੀ ਦੇ ਅੰਤਰਰਾਸ਼ਟਰੀ ਇੰਦਰਾ ਗਾਂਧੀ ਹਵਾਈ ਅੱਡੇ ਤੇ, ਤੇ ਬੜੀ ਦੇਰ ਦੇ ਆਪਾਂ ਹਵਾਈ ਸਫ਼ਰ ਨੂੰ ਟਾਲਦੇ ਸੀਗੇ, ਤੇ ਹੁਣ ਆਪਾਂ ਜਿੱਥੇ ਜਾ ਰਹੇ ਹੈਗੇ ਆ, ਇੱਥੇ ਜਾਣੀ ਕਿ ਨਾ ਟ੍ਰੇਨ ਜਾਂਦੀ ਆ ਨਾ ਬੱਸ ਜਾਂਦੀ ਆ, ਕਿਉਂਕਿ ਆਪਾਂ Andaman& Nicobar ਜਾਣਾ ਹੈਗਾ। ਤੇ ਆਪਾਂ ਚੱਲਦੇ ਹਾਂ, ਫਿਰ ਲੈਂਦੇ ਹਾਂ ਐਂਟਰੀ ਹੁਣ ਇੱਥੇ ਵਿੱਚ ਦੇਖਦੇ ਹਾਂ। ਹੈਂ, ਆਪਾਂ ਲੈ ਲਿਆ ਆਧਾਰ ਕਾਰਡ ਤੇ ਟਿਕਟ ਹੱਥ 'ਚ। ਹਾਂ, ਆ ਲੈ ਲਓ। ਲਓ ਜੀ, ਆਪਾਂ ਆ ਗਏ ਹੁਣ ਅੰਦਰ ਏਅਰਪੋਰਟ ਦੇ। ਹੁਣ ਆਪਾਂ ਦੇਖਦੇ ਹਾਂ ਇੰਡੀਗੋ ਵਾਲੀ ਲਾਈਨ ਕਿੱਥੇ ਕੁ ਜੇ ਆ। ਆਹ ਲਿਖਿਆ ਇੰਡੀਗੋ। ਤੇ ਹੁਣ ਆਪਾਂ ਕਰਾ ਦਈਏ ਬੈਗ ਜਮ੍ਹਾਂ, ਚੈੱਕ ਇਨ ਬੈਗ ਜਮ੍ਹਾਂ ਕਰਾ ਦਈਏ, ਤੇ ਫਿਰ ਆਪਾਂ ਥੋੜ੍ਹੇ ਜਿਹੇ ਰੈਲੇ ਹੋ ਜਾਂਗੇ ਤੇ ਫਿਰ ਆਪਾਂ ਮਿਲਦੇ ਹਾਂ ਅੱਗੇ। ਲੈ ਲਓ ਜੀ।
बैग भी रख दीजिए।
ਆ
साइड हैंड।
ਹਾਂ ਹਾਂ, ਇਹ ਵੀ ਰੱਖਦੀ।
एक मिनट, एक मिनट।
ਹਾਂ, ਇਹ ਤੁਹਾਡੇ ਵਾਲਾ। ਹਾਂ ਹਾਂ, ਹੋ ਗਿਆ, ਹੋ ਗਿਆ,
नहीं नहीं, वैसे ही।
ਓਕੇ ਹੋ ਗਿਆ ਨਾ। ਹਾਂ, ਇਹ ਕਰ ਰਹੇ ਨੇ, ਇਹ ਹੋ ਗਿਆ, ਬੈਗ ਗਏ ਆਪਣੇ ਅੱਗੇ। ਲਓ ਜੀ, ਇਹ ਮਿਲ ਗਿਆ ਹੁਣ ਆਪਾਂ ਨੂੰ ਬੋਰਡਿੰਗ ਪਾਸ, ਤੇ ਹੁਣ ਆਪਾਂ ਜਾਂਦੇ ਹਾਂ ਸਿਕਿਉਰਿਟੀ ਚੈੱਕ ਕਰਨ ਲਈ ਜਾਂਦੇ ਹਾਂ ਅੰਦਰ ਨੂੰ। ਆਪਾਂ ਹੁਣ ਦੇਖਦੇ ਹਾਂ ਕੀ ਅੱਗੇ। ਚੈੱਕ ਇਨ ਵੀ ਹੋ ਗਿਆ, ਸਿਕਿਉਰਿਟੀ ਚੈੱਕ ਇਨ ਵੀ ਹੋ ਗਿਆ, ਸਾਰਾ ਕੁਝ ਹੋ ਗਿਆ। ਹੁਣ ਆਪਾਂ ਦੇਖਦੇ ਹਾਂ ਗੇਟ ਨੰਬਰ ਕਿੰਨੇ ਤੇ ਸੀਗਾ ਲਿਖਿਆ ਵਾ ਉਹ ਤੇ ਦੇਖ। ਲਓ ਜੀ, ਆਪਾਂ ਹੁਣ ਜਾਣਾ ਹੈਗਾ ਗੇਟ ਨੰਬਰ ਤਿੰਨ ਤੇ। ਸਭ ਕੁਝ ਇੱਧਰੋਂ ਨਿਬੜ ਗਿਆ, ਬਹੁਤ ਸੌਖਾ ਗਾ। ਪਹਿਲੀ ਵਾਰ ਆਪਾਂ ਮਤਲਬ ਉਹ ਫਲਾਈਟ ਦਾ ਸਫ਼ਰ ਕਰ ਰਹੇ ਹੈਗੇ ਆ, ਤੇ ਬਹੁਤ ਹੁਣ ਤੱਕ ਟਾਲਦੇ ਰਹੇ ਸੀ, ਕਿਉਂਕਿ ਟ੍ਰੇਨ ਦੇ ਵਿੱਚ ਥਾਂ ਥਾਂ ਰੁਕ ਕੇ ਆਪਾਂ ਸਫ਼ਰ ਦੇਖ ਸਕਦੇ ਹਾਂ, ਵਿਊ ਪੁਆਇੰਟ ਜਾਂ ਟੈਕਸੀ ਦੇਖਦੇ ਰਹਿੰਦੇ ਹੈਗੇ ਆ। ਤੇ ਹੁਣ ਆਪਾਂ ਜਾਣਾ ਹੈਗਾ Andaman& Nicobar, ਇੱਥੋਂ ਫੜਾਂਗੇ ਆਪਾਂ ਫਲਾਈਟ ਹੈਦਰਾਬਾਦ ਨੂੰ, ਹੈ ਨਾ। ਓਕੇ, ਹਾਂਜੀ।
ਹਾਂਜੀ, ਪਹਿਲੀ ਵਾਰੀ ਫਲਾਈਟ 'ਤੇ ਜਾਣ ਲੱਗਿਆ, ਬਾਏ ਏਅਰ ਜਾਣ ਲੱਗਿਆ, ਬੜਾ ਹੀ ਰੋਮਾਂਚਕ ਸਫ਼ਰ ਲੱਗ ਰਿਹਾ ਅਤੇ ਪੂਰਾ ਸਟਾਫ ਵੈਸੇ ਸਹਿਯੋਗ ਵਾਲਾ, ਕੋਈ ਦਿੱਕਤ ਆਉਣ ਨਹੀਂ ਦਿੰਦੇ ਹੈਗੇ। ਅਤੇ ਹੁਣ ਅਸੀਂ ਚੈੱਕ ਇਨ ਕਰ ਲਿਆ ਅਤੇ ਇੱਥੇ ਤਲਾਸ਼ੀ ਜ਼ਬਰਦਸਤ ਹੁੰਦੀ ਆ, ਕਿਉਂਕਿ ਕਾਰਨ ਇਹ ਆ ਵੀ ਕਈ ਵਾਰੀ ਵਾਰ ਕੋਈ ਪ੍ਰੋਬਲਮ ਨਾ ਆ ਜਾਵੇ, ਇਸੇ ਕਰਕੇ ਮੈਂ ਕਿਹਾ ਤਲਾਸ਼ੀ ਬਹੁਤ ਵਧੀਆ ਕਰਦੇ ਆ ਇਹ, ਅਤੇ ਹਰ ਪੱਖੋਂ ਸੇਫਟੀ ਰੱਖਣ ਦੀ ਕੋਸ਼ਿਸ਼ ਹੈ ਇਹਨਾਂ ਦੀ, ਪੈਸੇਂਜਰ ਦੀ ਵੀ ਅਤੇ ਜਹਾਜ਼ਾਂ ਦੀ ਵੀ। ਇਸ ਕਰਕੇ ਬਹੁਤ ਵਧੀਆ ਲੱਗਿਆ। ਕਾਮਨਾ ਕਰਦੇ ਵੀ ਤੁਸੀਂ ਵੀ ਇਸ ਤਰ੍ਹਾਂ ਦਾ ਆਨੰਦ ਮਾਣੋ। ਧੰਨਵਾਦ।
ਹਾਂ, ਚਲੋ ਜੀ, ਹੁਣ ਆਪਾਂ ਅੱਗੇ ਚੱਲੀਏ ਗੇਟ ਨੰਬਰ ਤਿੰਨ ਤੇ। ਲਓ ਜੀ, ਦੇਖੋ
ਹਾਂ ਦੇਖੋ।
Indira Gandhi international airport terminal one ਆ ਇਹ।
ਇਹ ਸਾਰੇ ਜਿਹੜੇ I card ਪਾਏ ਹੁੰਦੇ ਆ, ਸਾਡੀ ਸਹਾਇਤਾ ਲਈ ਹੁੰਦੇ ਆ, ਕੋਈ ਪ੍ਰੋਬਲਮ ਨਹੀਂ ਆਉਂਦੀ ਇੱਥੇ ਕਿਸੇ ਨੂੰ। ਇੱਧਰ ਡਿਊਟੀ ਫ੍ਰੀ ਏਰੀਆ ਆ ਗਿਆ ਮੈਨੂੰ ਲੱਗਦਾ, ਸ਼ਾਪਸ ਨੇ। ਇਹ ਪਹਿਲਾਂ ਤਾਂ ਹੀ ਇੰਨਾ ਚਿਰ ਆਉਣ ਨੂੰ ਕਹਿੰਦੇ ਆ ਵੀ ਤਾਂ ਕਿ ਆਪਣੀ ਜੇਬ ਹਲਕੀ ਕਰੋ ਤੁਸੀਂ। ਤੇ ਟਾਈਮ ਵੀ ਵੈਸੇ ਲੱਗਦਾ ਹੈਗਾ, ਪਰ ਸਾਨੂੰ ਜ਼ਿਆਦਾ ਟਾਈਮ ਨਹੀਂ ਲੱਗਿਆ ਹੈਗਾ। ਸਿਕਿਉਰਿਟੀ ਚੈੱਕ ਇਨ 'ਤੇ ਵੀ ਤੇ ਸਭ ਕੁਝ ਸਮੂਥਲੀ ਹੋ ਗਿਆ, ਕੋਈ ਪ੍ਰੋਬਲਮ ਨਹੀਂ ਆਈ ਹੈਗੀ, ਹੈ ਨਾ। ਆਹ ਆ ਗਿਆ ਜੀ ਗੇਟ ਨੰਬਰ ਤਿੰਨ ਆਪਣਾ। ਸਾਰੇ ਵੇਟਿੰਗ ਏਰੀਆ ਆ ਗਿਆ ਜੀ ਆਪਣਾ, ਗੇਟ ਨੰਬਰ ਤਿੰਨ ਤੇ ਆ ਗਏ। ਆਹ ਗੇਟ ਨੰਬਰ ਤਿੰਨ ਦਾ ਵੇਟਿੰਗ ਏਰੀਆ ਹੈਗਾ। ਹੁਣ ਆਪਾਂ ਇੱਥੇ ਬਹਿਨੇ ਆ, ਵੇਟ ਕਰਦੇ ਆ ਤੇ ਟਾਈਮ ਹੈਗਾ ਜੇ ਆਪਣਾ ਡੇਢ ਘੰਟਾ ਹੈਗਾ ਆਪਣੀ ਫਲਾਈਟ ਦੇ ਵਿੱਚ ਜੀ। ਇੱਥੇ ਵੇਟ ਕਰਦੇ ਹਾਂ ਆਪਾਂ। ਇਹ ਇੱਥੋਂ ਵੀ ਚੈੱਕ ਕਰ ਸਕਦੇ ਹਾਂ ਆਪਾਂ, ਲਿਖਿਆ ਹੈ ਆਪਣੀ ਬਾਈ ਤੀਹ ਇੰਡੀਗੋ ਈ ਸਿਕਸ ਈ ਚਾਰ ਸੌ ਚੁਰਾਨਵੇਂ ਹੈਦਰਾਬਾਦ, ਹੈਦਰਾਬਾਦ ਆਪਣੀ ਫਲਾਈਟ ਚੇਂਜ ਹੈ ਤੇ ਗੇਟ ਨੰਬਰ ਤਿੰਨ ਲਿਖਿਆ ਹੈਗਾ ਇਹਨਾਂ ਨੇ। ਚੈੱਕ ਇਨ ਜਾਰੀ ਹੈਗਾ, ਚੈੱਕ ਇਨ ਚੱਲ ਰਿਹਾ ਜੇ ਤੇ ਆਪਾਂ ਬਸ ਵੇਟ ਕਰਦੇ ਹਾਂ। ਇਹ ਗੇਟ ਨੰਬਰ ਦੁਬਾਰਾ ਫੇਰ ਕਹਿੰਦੇ ਚੈੱਕ ਕਰ ਲੈਣਾ ਚਾਹੀਦਾ ਵੀ ਇਹ ਹੁਣ ਗੇਟ ਨੰਬਰ ਬਦਲ ਵੀ ਦਿੰਦੇ ਆ। ਪਹਿਲਾਂ ਤਿੰਨ ਦੱਸਿਆ ਸੀ, ਹੁਣ ਕਹਿੰਦੇ ਅਠੱਤੀ ਗੇਟ ਨੰਬਰ ਹੋ ਗਿਆ। ਤੇ ਇੱਕ ਵਾਰੀ ਥੋੜ੍ਹੀ ਦੇਰ ਬਾਅਦ ਚੈੱਕ ਕਰ ਲੈਣਾ ਚਾਹੀਦਾ, ਜਿਵੇਂ ਅਸੀਂ ਵੀ ਚੈੱਕ ਕਰ ਲਿਆ ਸੀ। ਵੈਸੇ ਇਹਨਾਂ ਨੇ ਬੋਲ ਵੀ ਦਿੰਦੇ ਆ ਤਾਂ। ਲੋ ਜੀ, ਫਿਰ ਹੁਣ ਅਠੱਤੀ ਤੇ ਅਠੱਤੀ ਤੋਂ ਪੰਤਾਲੀ ਤੱਕ ਲਿਖਿਆ, ਹੁਣ ਆਪਾਂ ਅਠੱਤੀ ਤੇ ਜਾਣਾ ਗਾ, ਅਠੱਤੀ ਤੇ। ਇਹ ਆ ਆ ਗਿਆ ਗੇਟ ਨੰਬਰ ਅਠੱਤੀ। ਇੱਥੋਂ ਆਪਾਂ ਦੇਖਦੇ ਹਾਂ ਹੁਣ ਅੱਗੇ ਅਗਲਾ ਆਪਾਂ ਪ੍ਰੋਸੈਸ ਫਾਲੋ ਕਰਦੇ ਹਾਂ। ਇੱਧਰ ਵੀ ਵੈਸੇ ਲਿਖਿਆ ਹੋਇਆ ਹੈਗਾ ਸਾਢੇ ਦਸ ਤੋਂ ਈ ਚਾ ਹਾਂ ਅਠੱਤੀ ਲਿਖਿਆ ਇੱਧਰ ਵੀ, ਸਾਢੇ ਦਸ ਦੀ ਫਲਾਈਟ ਆ, ਅਠੱਤੀ। ਜੀ ਜੀ ਬੜਾ ਚਲੋ ਸੀਗਾ ਡਰ ਜਾ, ਫਿਕਰ ਜਾ ਵੀ ਪਤਾ ਨਹੀਂ ਕਿਵੇਂ ਜੇ ਹੁੰਦੀ ਹੋਊਗੀ, ਪਰ ਬਹੁਤ ਇੱਥੇ ਹੈਲਪਫੁਲ ਸਾਰਾ ਸਟਾਫ ਹੁੰਦਾ ਗਾ। ਤੁਸੀਂ ਜਿਹਤੋਂ ਮਰਜ਼ੀ ਪੁੱਛ ਲਓ, ਤੁਹਾਡੀ ਬਹੁਤ ਹੈਲਪ ਕਰਦਾ, ਬਹੁਤ ਸੌ ਸੌਖਾ ਗਾ। ਕੋਈ ਪ੍ਰੋਬਲਮ ਨਹੀਂ ਆਈ ਹੈਗੀ ਇੱਥੇ। ਵੈਬ ਚੈੱਕ ਇਨ ਜਾਂ ਹੋਰ ਚੈੱਕ ਇਨ, ਜਿੰਨੇ ਵੀ ਸਿਕਿਉਰਿਟੀ ਚੈੱਕ ਇਨ 'ਤੇ ਕੋਈ ਪ੍ਰੋਬਲਮ ਨਹੀਂ ਆਉਣ ਦਿੰਦੇ ਹੈਗੇ ਅਤੇ ਬੜਾ ਸਮੂਥਲੀ ਹੋ ਜਾਂਦਾ ਸਭ ਕੁਛ। ਜਿਵੇਂ ਮਰਜ਼ੀ ਤੁਰੇ ਫਿਰੋ,
ਹਾਂ, ਮਰਜ਼ੀ ਤੁਰੇ ਫਿਰੋ ਜੀ।
ਕੋਈ ਚੱਕਰ ਨਹੀਂ।
ਹਾਂ।
ਸਾਰੇ ਤਰ੍ਹਾਂ ਦਾ ਇੱਥੇ ਧਿਆਨ ਰੱਖਿਆ ਜਾਂਦਾ ਹਰੇਕ ਸੁੱਖ ਸੁਵਿਧਾ ਦਾ। ਜਿਵੇਂ ਆਹ ਸਾਹਮਣੇ ਲਿਖਿਆ ਹੈਗਾ ਬੇਬੀ ਕੇਅਰ ਰੂਮ, ਛੋਟੇ ਬੱਚੇ ਆ ਜੇ ਉਹਨਾਂ ਦਾ ਸ਼ਿਸ਼ੂ ਦੇਖਭਾਲ ਕਕਸ਼, ਅੱਗੇ ਦਿਵਿਆਂਗ ਟੋਇਲਟ ਹੈ ਉਹਨਾਂ ਦੇ ਲਈ, ਅਤੇ ਸਭ ਪੀਣੇ ਦਾ ਪਾਣੀ ਸਭ ਕੁਛ, ਇਹਦੇ ਵੇਟਿੰਗ ਰੂਮ ਸਾਰਾ, ਸੋਰੀ ਵੇਟਿੰਗ ਏਰੀਆ ਤੇ ਸਾਰੇ ਪਾਸੇ ਬਹੁਤ ਸਾਰੇ ਇੱਥੇ ਵੇਟਿੰਗ ਏਰੀਆ ਨੇ, ਬਹੁਤ ਸਾਰੇ ਮਤਲਬ ਟਾਇਲਟ ਵਾਸ਼ਰੂਮ ਵਗੈਰਾ ਨੇ ਤੇ ਜਿੱਥੇ ਮਰਜ਼ੀ ਤੁਸੀਂ ਵਿੱਚ ਤੁਰੇ ਫਿਰੋ, ਕੋਈ ਫਿਕਰ ਵਾਲੀ ਗੱਲ ਨਹੀਂ ਹੈਗੀ, ਜਮ੍ਹਾਂ ਹੀ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ, ਸਭ ਕੁਛ ਠੀਕ ਹੈ। ਇਹ ਪੋਚੇ ਲਾਉਂਦਾ ਫਿਰਦਾ, ਸਫਾਈ ਵਾਲਾ ਕੰਮ ਚੱਲਦਾ ਨਾਲ ਦੀ ਨਾਲ। ਇਹ ਐ ਐ ਪਾਣੀ ਆ ਜਾਂਦਾ ਇੱਥੋਂ ਤੋਂ, ਐ ਪੀਣਾ ਪੈਂਦਾ ਪਾਣੀ ਬਈ, ਐ ਪੀਣਾ ਪੈਂਦਾ ਪਾਣੀ ਇੱਥੋਂ, ਐ ਪਾਣੀ ਪੀਣਾ ਪੈਂਦਾ ਓਕ ਲਾ ਕੇ ਇੱਥੇ, ਜਿਵੇਂ ਹਰਬੰਸ ਮੈਡਮ ਪੀਂਦੇ ਆ। ਹੂੰ
ਅੱਛਾ, ਟਿਸ਼ੂ ਪੇਪਰ ਲੈਂਦੇ।
ਚਲੋ। ਇਹ ਇੱਥੋਂ ਸੈਲਫ ਸਰਵਿਸ ਆ, ਆਪਣੇ ਆਪ ਤੁਸੀਂ ਇੱਥੋਂ ਕੁਛ ਇਹ ਤੋਂ ਪਾਉਂਦੇ ਹੋ ਮਸ਼ੀਨ ਦੇ ਵਿੱਚ ਕੈਸ਼ ਪਾਓ ਜਾਂ ਕੁਛ, ਉਹ ਆਪਣੇ ਆਪ ਉਹ ਹੋ ਜਾਂਦਾ ਹੈਗਾ, ਮਿਲ ਜਾਂਦਾ ਹੇਠਾਂ ਤੋਂ ਜਿਹੜਾ ਕੁਛ ਚਾਹੀਦਾ ਉਹ ਨਿਕਲ ਕੇ ਆ ਜਾਂਦਾ ਤੇ ਲੈ ਲੈਂਦਾ ਹੈਗਾ ਅਗਲਾ। ਤਿਆਰੀ ਹੋ ਰਹੀ ਹੈ ਹੁਣ ਬੁਲਾਉਣ ਦੀ ਇਹਨਾਂ ਦੀ ਫਲਾਈਟ ਦੇ ਲਈ ਅੰਦਰ। ਸੱਦਾ ਪੱਤਰ ਹੁਣ ਦੇਣ ਲੱਗਿਆ, ਇਹ ਗੇਟ ਖੁੱਲ੍ਹ ਗਿਆ ਤੇ ਹੁਣ ਸਾਰੇ ਮਤਲਬ ਰੈਡੀ ਹੋ ਗਏ ਅੰਦਰ ਜਾਣ ਲਈ। ਇਹ ਜ਼ੋਨ ਵਨ ਟੂ ਥ੍ਰੀ ਹੁੰਦਾ, ਜਿਵੇਂ ਇੱਥੇ ਜ਼ੋਨ ਥ੍ਰੀ ਲਿਖਿਆ ਹੈਗਾ ਤੇ ਜ਼ੋਨ ਥ੍ਰੀ, ਪਹਿਲਾਂ ਜ਼ੋਨ ਵਨ ਵਾਲੇ, ਫਿਰ ਜ਼ੋਨ ਟੂ ਵਾਲੇ, ਜ਼ੋਨ ਥ੍ਰੀ ਵਾਲੇ, ਉਹ ਐਂਟਰੀ ਹੋ ਗਈ ਸ਼ੁਰੂ, ਚੱਲਦੇ ਅੰਦਰ ਨੂੰ। ਦਿਖਾਓ ਜੀ। ਬਸ ਬਸ thank you. ਲਓ ਜੀ, ਹੁਣ ਆਪਾਂ ਆ ਗਏ ਅੰਦਰ ਤੇ ਇਹ ਸਾਹਮਣੇ ਖੜੀਆਂ ਬੱਸਾਂ, ਇਹ ਬੱਸਾਂ ਦੇ ਵਿੱਚ ਆਪਾਂ ਨੂੰ ਲੈ ਕੇ ਜਾਣਗੇ ਜਹਾਜ਼ ਤੱਕ। ਤੁਰ ਗਈ ਤੇ ਹੁਣ ਆਹ ਬੱਸ ਹੋਰ ਲੱਗ ਗਈ ਆ ਕੇ, ਹੁਣ ਇਸ ਬੱਸ ਦੇ ਵਿੱਚ ਬੈਠਣਗੇ। ਆਹ ਲੱਗ ਗਈ ਆ ਕੇ ਬੱਸ ਹੋਰ ਇੱਥੇ। ਚਲੋ ਜੀ, ਆਪਾਂ ਹੁਣ ਚੜ੍ਹੀਏ ਇਸ ਬੱਸ ਦੇ ਵਿੱਚ। ਚੱਲਦੀ ਆ ਇਹੀ ਜੀ, ਹੁਣ ਆਪਾਂ ਬੱਸ ਦੇ ਵਿੱਚ ਬਹਿ ਗਏ ਤੇ ਚੱਲਦੀ ਆ ਬੱਸ, ਹੁਣ ਚੱਲਦੇ ਹਾਂ ਆਪਾਂ ਜਹਾਜ਼ ਤੱਕ।
नमस्कार और अपने साथ बच्चों को सावधानी से पकड़े रहें। इंडिगो में आपका हार्दिक स्वागत है। ये विमान सैनिटाइज किया गया है। Ladies and gentlemen, boys and girls, IndiGo welcomes you.
ਆਹ ਦੇਖੋ ਇੱਧਰ ਖੜੇ ਬਹੁਤ ਸਾਰੇ ਜਹਾਜ਼ ਹਨ ਖੜੇ ਆ,
For your safety, firmly hold on to the handrails and secure accompanying children with care while the coach is in motion.
ਦੇਖੋ ਕਿੰਨੇ ਜਹਾਜ਼ ਖੜੇ ਆ, ਬੱਸਾਂ।
Our aircraft is sanitized and ready to board. Keep vicinity of the aircraft. Thank you for choosing to fly with us. We wish you a pleasant flight.
ਇਹ ਸਾਰੇ ਕਿੰਨੇ ਖੜੇ ਆ ਜਹਾਜ਼। ਇਹ ਆ ਗਿਆ, ਆ ਦੇ ਆ ਗਿਆ ਵੀ ਜਹਾਜ਼ ਆਪਣਾ ਇੰਡੀਗੋ। ਇਹਤੇ ਚੜ੍ਹਨਾ ਗਾ ਆਪਾਂ ਐਂ ਕਰਕੇ, ਇੱਥੋਂ ਦੀ ਆਪਾਂ ਚੜਾਂਗੇ ਐਂ। ਆਹ ਖੜਾ ਵੀ ਇੰਡੀਗੋ ਹੈਨਾ, ਐ ਖੜਾ ਜਹਾਜ਼। ਦੇਖੋ ਕਿੱਥੇ ਗਏ, ਇੱਧਰ ਦੀ ਪਿੱਛੇ ਚੜ੍ਹਦਾ, ਕਿੱਡਾ ਵੱਡਾ ਜਹਾਜ਼ ਆ ਦੇਖੋ ਇੰਡੀਗੋ ਦਾ, ਪੂਰਾ ਵੱਡਾ ਜਹਾਜ਼ ਆ। ਹੁਣ ਆਪਾਂ ਇਹਦੇ ਵਿੱਚ ਚੜ੍ਹਦੇ ਆ, ਬੱਸਾਂ ਆਈ ਜਾਂਦੀਆਂ ਨੇ ਹੋਰ ਸਾਰੀਆਂ। ਉਹ ਦੂਰ ਤੱਕ ਦੇਖੋ ਕਿੰਨੇ ਜਹਾਜ਼ ਖੜੇ ਨੇ, ਸਾਰੇ ਐਦਾਂ ਇਹ ਚੜ੍ਹਦੇ ਆ। ਲਓ ਜੀ, ਹੁਣ ਆਪਾਂ ਇਹਦੇ ਅੰਦਰ ਜਹਾਜ਼ ਦੇ ਪਹੁੰਚਣ ਲੱਗੇ ਆ ਤੇ ਉਹ ਪਿੱਛੇ ਦੀ ਵੀ ਜਾਈ ਜਾਂਦੇ ਆ ਬਹੁਤ ਸਾਰੇ ਲੋਕ ਅਜੇ ਹਨਾ ਜਾਈ ਜਾਂਦੇ ਆ। ਉਹ ਚੱਲੀ ਪਵਨ, ਚੱਲੀ ਹਰਬੰਸ ਤਾਂ ਚੱਲੀ ਹੈ ਨਾ। ਓਕੇ ਚੱਲੀ ਹਰਬੰਸ। ਹਾਂ, ਆਹ ਦੇਖੋ ਇਹਨੂੰ ਐ ਖੋਲ ਕੇ ਐ ਹੋ ਜਾਂਦੀ ਹੈ ਖਾਣੇ ਦਾ।
ਉਹ ਸੱਚ ਉਹ ਸੀਟ ਬੈਲਟ ਕਰੀ ਜਾਂਦੀ।
ਆਹ ਦੇਖ ਵੀ ਬੈਠੇ ਆ ਉੱਤੇ ਆਪਾਂ ਉਹਦੇ। ਆਹ ਜਾਣਕਾਰੀ ਦੇਣ ਲਈ ਆ,
नमस्कार। अपनी यात्रा को शीघ्र शुरू करने के लिए आप अपने बड़े बैग्स को ऊपर वाले ओवरहेड बिन में और छोटे बैग्स को सामने वाली सीट के नीचे रखें। कृपया अपनी सीट पर बैठ जाएं और प्रस्थान के लिए आइल को खाली रखें।
ਨੀਚੇ ਰੱਖ ਲਈ ਇਹਨੂੰ, ਛੋਟੇ ਨੂੰ ਫਿਰ ਨੀਚੇ ਰੱਖ ਲੈ, ਥੱਲੇ ਰੱਖ ਲੈ।
Welcome to We would love to take off with you at the earliest.
भरेंगे और हैदराबाद की लगभग तेरह सौ किलोमीटर की दूरी एक घंटा पचपन मिनट में पूरी करेंगे।
ਸੈਂਤੀ ਹਜ਼ਾਰ ਫੁੱਟ ਦੀ ਉਚਾਈ ਉਚਾਈ ਤੇ ਉੱਤੇ ਉਡਾਣ ਭਰੂਗਾ। ਇੱਕ ਘੰਟਾ ਪਚਵੰਜਾ ਮਿੰਟ ਦੇ ਵਿੱਚ ਇਹ ਹੈਦਰਾਬਾਦ ਲੱਗੂਗੀ ਟ੍ਰੇਨ ਆਪਣੀ।
यात्रा के दौरान तेज हवाओं के कारण हमें कुछ टर्बुलेंस मिल सकती है।
ਉੱਥੋਂ ਆਪਣਾ ਚੇਂਜ ਐਂਡ ਫਲਾਈਟ, ਫਲਾਈਟ ਬਦਲ ਕੇ ਫਿਰ ਜਾਵਾਂਗੇ।
जब भी कुर्सी के पेटी के।
ਇਹ ਇੱਥੋਂ ਦੀ ਦੇਖੋ ਬਾਹਰ,
Testing outboard to the aft, please.
ਇਹ ਐਰੋਪਲੇਨ ਦੇ ਵਿੱਚੋਂ ਇਹ ਵਿੰਡੋ ਸ਼ੀਟ ਆ ਸਾਡੇ ਕੋਲ ਖੜੀ। ਇਹ ਬਾਹਰ ਦੇਖੋ ਕਿੰਨੇ ਜਹਾਜ਼ ਖੜੇ, ਬਾਹਰ ਦਾ ਦ੍ਰਿਸ਼ ਦੇਖੋ। ਰਨਵੇ ਤੇ ਆ ਜਹਾਜ਼ ਹੁਣ ਇਸ ਸਮਾਂ ਰਨਵੇ ਰਨਵੇ ਤੇ ਚੱਲ ਰਿਹਾ। ਬਣਾ ਬੜਾ ਜਿਹਾ।
ਉੱਡ ਗਿਆ, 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 ਉੱਡ ਗਿਆ। ਹਾਂ, ਹੋ ਗਿਆ ਸਿੱਧਾ ਹੁਣ। ਜਾਂਦਾ।
ਬੋਲਾਂ ਕੋਈ ਫੋਟੋ ਆ।
ਬੋਲ, ਹੈਦਰਾਬਾਦ ਆ।
ਹਾਂਜੀ, ਨਵਾਬਾਂ ਦੇ ਸ਼ਹਿਰ ਹੈਦਰਾਬਾਦ ਦੇ ਵਿੱਚ ਆਪਦਾ ਸਵਾਗਤ। ਬਹੁਤ ਖੂਬਸੂਰਤ ਸ਼ਹਿਰ ਮੰਨਿਆ ਜਾਂਦਾ।
ਰਾਤ ਰਾਤ।
अब आप मोबाइल फोन्स का इस्तेमाल
ਰਾਤ ਦਾ ਸਮਾਂ ਤੇ ਪੰਤਾਲੀ ਮਿੰਟ, ਬਾਰਾਂ ਵਜੇ ਪੰਤਾਲੀ ਮਿੰਟ ਤੇ ਅਸੀਂ ਇੱਥੇ ਪਹੁੰਚੇ ਹਾਂ।
साइन बंद होने और विमान के रुकने तक आप अपने स्थान पर बैठे रहें।
ਤੇ ਬੜਾ ਸ਼ਾਨਦਾਰ ਸ਼ਹਿਰ ਆ।
कृपया सामान कक्ष सावधानी से खोलें।
ਧੰਨਵਾਦ।
You may now use your mobile phones. We request you to please remain.
ਹਾਂ,
ਆਹ ਦੇਖੋ, ਹੁਣ ਇਸ ਤਰ੍ਹਾਂ ਜਹਾਜ਼ ਦੇਖਦੇ ਆ, ਜਿਵੇਂ ਆਪਣੇ ਬੱਸ ਸਟੈਂਡ ਤੇ ਬੱਸਾਂ ਖੜੀਆਂ ਹੁੰਦੀਆਂ ਨਾ, ਆਹ ਦੇਖੋ ਇਸ ਤਰ੍ਹਾਂ ਜਹਾਜ਼ ਖੜੇ ਆ ਇੱਥੇ। ਤੇ ਹੈਦਰਾਬਾਦ ਵਿੱਚ ਪਹੁੰਚ ਚੁੱਕੇ ਅਸੀਂ।
ਅੱਧੀ ਰਾਤ ਆ।
ਹਾਂ, ਅੱਧੀ ਰਾਤ ਆ ਹੁਣ, ਚਾਰ ਪੰਜ ਘੰਟੇ ਅਸੀਂ, ਹਾਂਜੀ, ਚਾਰ ਪੰਜ ਘੰਟੇ ਹੁਣ ਅਸੀਂ ਇੱਥੇ ਸਟੇ ਕਰਾਂਗੇ ਤੇ ਇਸ ਤੋਂ ਬਾਅਦ ਅਗਲੇ ਪੜਾਅ ਵੱਲ ਪਹੁੰਚਾਂਗੇ।
ਵਿਸਤਾਰਾ, ਉਹ ਵਿਸਤਾਰਾ ਖੜਾ।